ਸਤਿਕਾਰਯੋਗ ਦੇਸ਼ ਭਰ ਵਿੱਚ ਮਹੱਤਵਪੂਰਨ ਸਥਾਨ ਰੱਖਣ ਵਾਲੀ ਲੁਧਿਆਣਾ, ਸਾਰੇ ਪ੍ਰੈਸ ਪ੍ਰਤੀਨਿਧ ਔਰ ਤੁਸੀਂ ਵੱਡੇ ਵੱਡੇ ਪੱਤਰਕਾਰ ਹੈ, ਵੱਡੇ ਵੱਡੇ ਅਖਬਾਰਾਂ ਦੇ ਨੁਮਾਇੰਦੇ ਹੈ, ਤੇ ਮੈਂ ਸੁਭਾਅ ਹੈ ਮੇਰਾ, ਮੈਂ ਲੁਧਿਆਣੇ ਵਾਲਿਆਂ ਨੂੰ ਪੱਤਰਕਾਰਾਂ ਨੂੰ ਖੱਬੀ ਖਾਨ ਮੰਨਦਾ। ਇਹ ਦੇਸੀ ਖਾਨ ਨਹੀਂ ਗੇ, ਖੱਬੀ ਖਾਨ ਹੈ। ਗੱਲ ਨੂੰ ਰਿੜਕਦੇ ਹੈ, ਘੋਖਦੇ ਹੈ, ਲੇਕਿਨ ਤਹਿਜ਼ੀਬ ਵਿੱਚ ਰਹਿੰਦੇ ਹੈ। ਇੱਕ ਪ੍ਰੈਸ ਕਾਨਫਰੰਸ ਕਰਨ ਵਾਲੇ ਵਿਅਕਤੀ ਨੂੰ ਰਿੜਕਦੇ ਬਹੁਤ ਹੈ, ਲੇਕਿਨ ਜ਼ਲੀਲ ਨਹੀਂ ਕਰਦੇ। ਮੈਂ ਬੜੇ ਤਜਰਬੇ, ਜਦੋਂ ਮੈਂ ਬਚਪਨ 'ਚ ਹਲੇ ਸ਼ੁਰੂ ਕੀਤਾ ਸੀ ਤੇ ਮੇਰੀ ਆਪਦੀ ਉਮਰ ਉਦੋਂ ਸਿਰਫ ਚਾਲੀ ਬਿਆਲੀ ਸਾਲ ਦੀ ਸੀ, ਉਦੋਂ ਦਾ ਮੈਂ ਇਹ ਤਜਰਬਾ ਜਾਣਦਾ। ਮੈਂ ਉਦੋਂ ਸਿੱਖ ਸਟੂਡੈਂਟ ਯੂਥ ਫੈਡਰੇਸ਼ਨ ਬਣਾਈ ਸੀ। ਮੈਂ ਤੁਹਾਨੂੰ ਤਕਲੀਫ ਦੇਣ ਆਇਆ ਕਿ ਮੈਂ ਲੋਕ ਭਲਾਈ ਪਾਰਟੀ ਵੱਲੋਂ, ਖੰਗੂੜਾ ਸਾਹਿਬ ਮੇਰੇ ਨਾਲ ਹੈ, ਸਰਦਾਰ ਤਰਲੋਚਨ ਸਿੰਘ ਲਲਤੋਂ ਵਾਲੇ, ਜਨਕ ਰਾਜ ਕਲਵਾਣੂ, ਸਾਡੇ ਹੋਰ ਲੀਡਰ ਤੇ ਬਾਕੀ ਲੀਡਰਾਂ ਨੂੰ ਅੱਜ ਸ਼ਾਮ ਤੋਂ ਮਿਲਣਾ ਸ਼ੁਰੂ ਕਰਦੇ ਹਾਂ। ਤੇ ਮੈਂ ਅਸੀਂ ਬਿਨਾਂ ਸ਼ਰਤ ਭਾਵਨਾ ਚੋਂ ਉਪਜੀ ਗੱਲ ਚੋਂ ਅਸੀਂ ਰਾਜਾ ਵੜਿੰਗ ਸਾਹਿਬ ਕਾਂਗਰਸ ਕੈਂਡੀਡੇਟ ਉਹਦੀ ਮਦਦ ਕਰਨ ਵਾਸਤੇ ਆਏ ਹਾਂ। ਮੈਂ ਉਹਦਾ ਕਾਰਨ ਜਾਣਦਾ, ਜੋ ਕਹਿਣੇ ਚਾਹੁੰਦਾ। ਪਹਿਲੀ ਗੱਲ ਤਾਂ ਇਹ ਕਿ ਇੱਕੋ ਇਹ ਲੀਡਰ ਹੈ ਜਿਹੜੇ ਆਲ ਇੰਡੀਆ ਵਿੱਚ ਪਹਿਲਾ ਇਮਤਿਹਾਨ ਪਾਸ ਕਰ ਚੁੱਕੇ ਹੈ ਪੋਲਿਟਿਕਸ ਦਾ, ਤੇ ਫਿਰ ਪੰਜਾਬ ਆਏ ਆ, ਸੂਬੇ 'ਚ ਆਏ ਆ, ਆਪਦੇ ਪੇਕੀ ਆਏ ਆ। ਮੈਂ ਵੀ ਆਲ ਇੰਡੀਆ 'ਚ ਥਾਂ ਬਣਾਇਆ, ਪਰ ਮੈਂ ਪਹਿਲਾਂ ਪੇਕਿਆਂ 'ਚ ਬਣਾਇਆ ਸੀ, ਲੇਕਿਨ ਮੈਂ ਇਹਨਾਂ ਨਾਲੋਂ ਪਛੜਿਆ ਹੋਇਆ, ਇਹ ਮੇਰੇ ਨਾਲੋਂ ਦੋ ਰੱਤੀਆਂ ਦੋ ਤੋਲੇ ਅੱਗੇ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤੁਹਾਡਾ ਟਾਈਮ ਬਾਹਰ ਤਾਂ ਨਹੀਂ ਲੈਣਾ। ਇੱਕ ਮੈਂ ਆਤਮਾ ਵਿੱਚੋਂ ਤੁਹਾਨੂੰ ਹੰਸ ਬੁੱਧ, ਫਿਰ ਮੈਂ ਦੁਹਰਾਉਣਾ, ਮੈਂ ਲੁਧਿਆਣਾ ਦੀ ਪ੍ਰੈਸ ਨੂੰ ਹੰਸ ਬੁੱਧ ਗਿਣਦਾ। ਤੇ ਉਹਦੇ ਵਿੱਚ ਪਹਿਲੀ ਗੱਲ ਮੈਂ ਇਹ ਕਹਿਣੀ ਹੈ, ਉਹ ਇਹ ਹੈ ਕਿ ਪੰਜਾਬ ਵਿੱਚ ਵਰਤਮਾਨ ਸਰਕਾਰ ਵੀ ਤੇ ਲੰਮੇ ਸਮੇਂ ਤੋਂ ਜੋ ਦੇਸ਼ ਵਿੱਚ ਬੀਜੇਪੀ ਵਾਲੇ ਸੱਜਣ ਹੈ, ਇਹ ਇਤਿਹਾਸ ਸਾਬਤ ਕਰ ਦੂਗਾ। ਇਹਨਾਂ ਦੇ ਦਿਮਾਗ ਵਿੱਚ ਸੁਪੀਰੀਅਰਿਟੀ ਕੰਪਲੈਕਸ ਆਇਆ ਹੋਇਆ ਹੈ ਬੀਜੇਪੀ ਦੇ ਦਿਮਾਗ ਵਿੱਚ। ਪੰਜਾਬ ਦੇ ਮਾਮਲੇ 'ਤੇ ਜਦੋਂ ਜ਼ਿਕਰ ਆਉਂਦਾ ਤਾਂ ਜ਼ਿਆਦਾ ਆਉਂਦਾ ਹੈ। ਮੇਰੇ ਨਾਲ ਸ਼੍ਰੀ ਛਿੱਬਰ ਸਾਹਿਬ ਜਿਹੜੇ ਦੋ ਚਾਰ ਦਫਾ ਰਹੇ ਹੈ Chairman president bar association Ludhiana ਦੇ, ਉਹ ਵੀ ਬੈਠੇ ਹੈ। ਮੇਰੇ ਨਾਲ ਜਨਕ ਰਾਜ ਕਲਵਾਣੂ ਜੀ ਪਟਿਆਲੇ ਤੋਂ ਆਏ ਬੈਠੇ ਹੈ। ਇਹ ਤਾਂ ਖੰਗੂੜਾ ਸਾਹਿਬ ਵੀ ਬੈਠੇ ਹੀ ਨੇ, ਇਹ ਖੜਿਆਲ ਸਾਹਿਬ ਇਹ ਉਹਨਾਂ ਦੇ ਨੁਮਾਇੰਦੇ ਹੈ। ਮੈਂ ਆਪਦੇ ਦਿਲ ਵਿੱਚੋਂ ਕਿ ਜਿਹੜੀ ਗੱਲ ਕਹਿਣਾ ਉਹ ਇਹ ਹੈ ਵੀ ਮੈਂ ਵੀ ਦੇਸ਼ ਵਿੱਚ ਰਾਜਨੀਤੀ ਕੀਤੀ ਹੈ, ਪਰ ਮਗਰੋਂ ਪਹਿਲਾਂ ਪੰਜਾਬ 'ਚ ਕੀਤੀ। ਇਹਨਾਂ ਨੇ ਪੰਜਾਬ 'ਚ ਰਾਜਨੀਤੀ ਕਰ ਲਈ ਹੁਣ ਤਾਂ ਇਹਨਾਂ ਨੇ ਮਾਨਯੋਗ ਸਾਡੇ ਵਰਤਮਾਨ ਕੈਂਡੀਡੇਟ ਸਾਹਿਬ ਨੇ, ਲੇਕਿਨ ਪਹਿਲਾਂ ਇਹਨਾਂ ਨੇ ਕੰਟਰੀ 'ਚ ਮੈਂ ਇੱਕ ਵਾਰੀ ਤਾਮਿਲਨਾਡੂ ਗਿਆ ਸੀ, ਮੈਂ ਮਿਨਿਸਟਰ ਸੀ, ਇਹ ਆਪਣੇ ਤੌਰ ਤੇ ਗਏ ਸੀ, ਜਹਾਜ਼ ਅਸੀਂ ਇੱਕ 'ਚ ਉਤਰੇ ਬਾਹਰ, ਮੈਨੂੰ ਤਾਂ ਦਸ ਪੰਦਰਾਂ ਬੰਦੇ ਲੈਣ ਆਏ, ਇਹਨਾਂ ਨੂੰ ਪੰਜ ਸੌ ਬੰਦਾ ਲੈਣ ਆਇਆ ਸੀ। ਉਹ ਤਾਮਿਲ ਭਾਸ਼ਾ 'ਚ ਇਹਨਾਂ ਦੀ ਜ਼ਿੰਦਾਬਾਦ ਕਰ ਰਹੇ ਸੀ। ਇੱਕ ਬੰਦੇ ਨੇ ਜਿਵੇਂ ਕਹਿੰਦੇ ਨਾ ਦਿੱਲੀ ਦੱਖਣ ਗਾਹਤਾ, ਦਿੱਲੀ ਤੋਂ ਦੱਖਣ, ਦੱਖਣ ਤੋਂ ਪੂਰਬ ਤੱਕ ਇਹਨਾਂ ਨੇ ਥਾਂ ਬਣਾਇਆ। ਮੈਂ ਦੋ ਤਿੰਨ ਗੱਲਾਂ ਉੱਤੇ ਇਹਨਾਂ ਦੀ ਮਦਦ ਕਰਨ ਵਾਸਤੇ ਆਪ ਜੀ ਦੇ ਰੂਬਰੂ ਪੇਸ਼ ਹੋਇਆ। ਪਹਿਲੀ ਗੱਲ ਇਹ ਹੈ ਬਈ ਬੀਜੇਪੀ ਥੋੜ੍ਹਾ ਜਿਹਾ ਹੰਕਾਰ ਦੀ ਗੱਲ ਕਰਦੀ ਹੈ, ਬੇਰੁਜ਼ਗਾਰੀ ਨਹੀਂ ਘਟੀ। ਹੁਣ ਤੁਸੀਂ ਇਹ ਗੱਲ ਦਾ ਧਿਆਨ ਦਿਓ, ਮੈਨੂੰ ਪਤਾ ਸਾਹਮਣੇ ਪੱਤਰਕਾਰ ਖੜੇ ਹੈ, ਅੱਖ ਨਾਲ ਅੱਖ ਨਹੀਂ ਵੀ ਮਿਲਦੀ, ਪਰ ਮੈਂ ਸਮਝਦਾ ਕਿ ਪਹਿਲੀ ਗੱਲ ਬੀਜੇਪੀ ਦੇ ਉੱਤੇ ਮੈਨੂੰ ਇੱਕ ਗੁੱਸਾ ਹੈ, ਕਿਸੇ ਨੇ ਕਿਸਾਨਾਂ ਨੂੰ, ਇਹ ਕਿਸਾਨ ਭਰਾਓ, ਹੁਣ ਤੁਸੀਂ ਕਹਿਣਾ ਕਿਸਾਨਾਂ ਤੋਂ ਸ਼ੁਰੂ ਕਰਦੇ ਆ, ਇਹ ਕਿਸਾਨ ਭਰਾਓ ਦੇਸ਼ ਦਿਓ, ਕੱਲੀ ਬੀਜੇਪੀ ਪਾਰਟੀ ਹੈ ਜਿਨ੍ਹਾਂ ਨੇ ਤੁਹਾਨੂੰ ਖਾਲਿਸਤਾਨੀ ਕਿਹਾ। ਔਰ ਐਡਾ ਵੱਡਾ ਪਾਪ ਹੈ ਜੇ ਪੰਜਾਹ ਗਾਈਆਂ ਦੇ ਡਾਂਗਾ ਮਾਰ ਲਈਏ ਸਿਰ 'ਚ ਤੇ ਉਹਦੇ ਵੱਛੇ ਵੱਛੀ ਨੂੰ ਕੁੱਟੀਏ, ਉਹ ਉਹ ਪਾਪ ਨਹੀਂ ਜਿੱਡਾ ਇਹ ਪਾਪ ਹੈ। ਮੈਂ ਪੁੱਛਦਾ ਬੀਜੇਪੀ ਵਾਲਿਓ, ਤੁਸੀਂ ਕਹਿੰਦੇ ਕਿਸਾਨ ਖਾਲਿਸਤਾਨੀ ਹੈ, ਦੱਸੋ ਉਹਨੇ ਕਿਹੜੀ ਗੱਲ ਖਾਲਿਸਤਾਨ ਦੀ ਮੰਗੀ ਹੈ ਤੁਹਾਡੇ ਕੋਲੇ? ਤੁਸੀਂ ਪੱਤਰਕਾਰ ਨਹੀਂ, ਹੰਸ ਬੁੱਧ ਪੱਤਰਕਾਰ ਹੈ, ਹੰਸ ਬੁੱਧ, ਅਸੀਂ ਤਾਂ ਮੋਟੀ ਬੁੱਧ ਹੈ। ਮੈਨੂੰ ਦੱਸ ਦਿਓ ਵੀ ਉਹਨਾਂ ਨੇ ਦੋ ਮੰਗਾਂ ਮੰਗੀਆਂ। ਇੱਕ ਮੰਗ ਜੀ ਉਹਨੂੰ ਸਵਾਮੀਨਾਥਨ ਸਾਹਿਬ ਕੰਟਰੀ 'ਚ ਪੇਸ਼ ਕਰਦੇ ਹੈ, ਕੀਤਾ ਨਾ, ਤੁਸੀਂ ਤਾਂ ਵਿਦਵਾਨ ਹੈ। ਸਵਾਮੀਨਾਥਨ ਨੇ ਕੀ ਕਿਹਾ? ਭਾਅ ਦਿਓ, ਐਮ ਐਸ ਪੀ ਦਿਓ, ਕਿਸਾਨਾਂ ਨੂੰ ਰੁਜ਼ਗਾਰ ਰੋਟੀ ਦਿਓ। ਤੇ ਦੂਜਾ ਚੌਧਰੀ ਚਰਨ ਸਿੰਘ ਜਿਹਨੇ ਸਾਰੀ ਜ਼ਿੰਦਗੀ ਇਸ ਪਾਸੇ ਲਾਈ ਹੈ, ਉਹ ਬੀਜੇਪੀ ਵਾਲਿਓ ਆਪਦੇ ਫੁੱਫੜ ਨੂੰ ਪੁੱਛ ਤਾਂ ਲਵੋ, ਬੋਲਣ ਵਾਲਿਓ, ਤੁਹਾਡਾ ਫੁੱਫੜ ਮੋਦੀ ਸਵਾਮੀਨਾਥਨ ਨੂੰ ਤੇ ਚੌਧਰੀ ਚਰਨ ਸਿੰਘ ਨੂੰ ਭਾਰਤ ਰਤਨ ਦਾ ਖਿਤਾਬ ਦਿੰਦਾ, ਤੇ ਤੁਸੀਂ ਕਹਿੰਦੇ ਇਹ ਖਾਲਿਸਤਾਨੀ ਹੈ?
ਉਹਨਾਂ ਨੇ ਕੀ ਕਿਹਾ? ਜੋ ਕੁਛ ਸਵਾਮੀਨਾਥਨ ਨੇ ਕਿਹਾ, ਉਹ ਕਿਸਾਨਾਂ ਨੇ ਕਿਹਾ। ਇਸ ਲਈ ਕਿਸਾਨੋਂ, ਮੈਂ ਇੱਕ ਵਾਰੀ ਖੜਾ ਹੋ ਕੇ ਕਹਿਣਾ, ਕਿਸਾਨੋ ਤੁਸੀਂ ਫਰਿਸ਼ਤੇ ਆ, ਦੇਵਤੇ ਆ, ਤੁਸੀਂ ਆਜ਼ਾਦੀ ਦੇ ਸੰਗਰਾਮੀ ਹੈ, ਤੁਸੀਂ ਕਿਸਾਨ ਮਹਾਨ ਹੈ। ਤੁਸੀਂ ਆਪਦੀ ਖੂਨ ਪਸੀਨੇ ਨਾਲ ਪਹਿਲਾਂ ਤਾਂ ਫਸਲਾਂ ਪੈਦਾ ਕਰਦੇ ਆ, ਹੁਣ ਖੂਨ ਪਸੀਨਾ ਵਧਾ ਵਹਾ ਕੇ ਦਿੱਲੀ ਵਿੱਚ ਧੱਕੇ ਖਾ ਕੇ ਮੰਗਦੇ ਕੀ ਹੈ ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦੇ ਦਿਓ। ਜਿਨ੍ਹਾਂ ਨੇ ਇਹ ਕੱਢੀ ਹੈ ਉਹਨਾਂ ਨੂੰ ਕਹਿੰਦੇ ਫੁੱਫੜ ਹੈ ਤੇ ਇਹਨਾਂ ਨੂੰ ਕਹਿੰਦੇ ਖਾਲਿਸਤਾਨੀ ਹੈ। ਮੈਂ ਨਿੰਦਿਆ ਕਰਦਾ। ਦੂਜੀ ਗੱਲ, ਪੰਜਾਬ ਦੇ ਵਿਕਾਸ ਲਈ ਕਿਸੇ ਨੇ ਇਹ ਸਟੈਪ ਨਹੀਂ ਚੁੱਕੇ। ਅੱਜ ਪੰਜਾਬ ਨੇ ਜਿਹੜੀ ਪਿਛਲੇ ਧੱਕੇ ਖਾਧੇ ਹੈ, ਮੈਂ ਵਧਾਈ ਦਿੰਦਾ ਕਿ ਰਾਜਾ ਵੜਿੰਗ ਜੀ ਐਜ਼ ਵਿਅਕਤੀ, ਐਜ਼ ਪ੍ਰਤੀਨਿਧ ਕਾਂਗਰਸ ਪਾਰਟੀ ਦੇ, ਮੈਂ ਉਹਨਾਂ ਦਾ ਪਿਛਲਾ ਸਾਰਾ ਇਤਿਹਾਸ ਸੰਘਰਸ਼ ਗਿਣਿਆ। ਅੱਜ ਇੱਕੋ ਹੀ ਲੀਡਰ ਹੈ ਜਿਹੜੇ ਆਲ ਇੰਡੀਆ ਤੋਂ ਸ਼ੁਰੂ ਕਰਕੇ ਐਮ ਐਲ ਏ ਬਣ ਕੇ ਵਿਧਾਨ ਸਭਾ 'ਚ ਵੀ ਬੈਠੇ ਹੈ। ਤਾਂ ਮੈਂ ਇਹਨਾਂ ਗੱਲਾਂ ਉੱਤੇ ਧਿਆਨ ਦੇ ਤੁਹਾਡਾ ਖਿੱਚ ਕੇ ਤੇ ਮੈਂ ਇਹ ਐਲਾਨ ਕਰਦਾ ਵੀ ਲੋਕ ਭਲਾਈ ਪਾਰਟੀ, ਮੈਂ ਗੱਲ ਕਰਕੇ ਆਇਆ ਪੂਰੇ ਜ਼ੋਰ ਨਾਲ, ਹਾਲਾਂਕਿ ਮੈਂ ਲਖਨਊ ਸੀ ਜ਼ਿਆਦਾ ਇਹਨਾਂ ਦਿਨਾਂ 'ਚ, ਪਰ ਮੈਂ ਸਪੈਸ਼ਲ ਆਇਆ। ਲੋਕ ਭਲਾਈ ਪਾਰਟੀ ਪੂਰੇ ਜ਼ੋਰ ਨਾਲ ਪੂਰੇ ਜ਼ੋਰ ਨਾਲ ਐਲਾਨ ਕਰਦੀ ਹੈ ਕਿ ਅਸੀਂ ਤਨੋਂ ਮਨੋਂ ਪੂਰੀ ਦੀ ਪੂਰੀ ਸ਼ਕਤੀ ਝੋਕ ਕੇ ਇਹਨਾਂ ਦੀ ਮਦਦ ਕਰਾਂਗੇ, ਰਾਜਾ ਵੜਿੰਗ ਸਾਹਿਬ ਦੀ। ਮੈਂ ਵੀ ਕੁਛ ਦਿਨ ਲਾਉਂਗਾ ਤੇ ਇਹ ਜਿਹੜੇ ਸਾਡੇ ਲੀਡਰ ਹੈ, ਇਹ ਵੀ ਮੈਂ ਕਿਹਾ ਜਿਨ੍ਹਾਂ ਨੂੰ, ਇਹ ਵੀ ਇੱਥੇ ਟਾਈਮ ਦੇਣਗੇ। ਮੈਂ ਖਾਸ ਤੌਰ ਤੇ ਛਿੱਬਰ ਸਾਹਿਬ ਦਾ ਧੰਨਵਾਦੀ ਹਾਂ, ਇਹਨਾਂ ਕਰਕੇ ਮੁੱਖ ਜਿਹੜੇ ਲਾਲ ਝੰਡੇ ਵਾਲੇ ਜਿੰਨੇ ਹੈ ਮਜ਼ਦੂਰ, ਸੀਪੀਐਮ ਨਾਲ ਵੀ ਗੱਲ ਹੋਈ ਹੈ ਸੇਖੋਂ ਸਾਹਿਬ ਨਾਲ, ਇਹ ਸਾਰੇ ਜਾਣੇ ਅਸੀਂ ਇਹਨਾਂ ਦੀ ਮਦਦ ਕਰਾਂਗੇ। ਤੇ ਮੈਂ ਖੰਗੂੜਾ ਸਾਹਿਬ ਦਾ ਵੀ ਧੰਨਵਾਦੀ ਹਾਂ ਤੇ ਇਹਨਾਂ ਦੀ ਪਾਰਟੀ ਹੈ ਵੀ ਇਹਨਾਂ ਨੇ ਵੀ ਟਾਈਮ ਦਿੱਤਾ ਹੈ। ਮੈਂ ਅਗਲੀ ਗੱਲ ਕਹਿਣਾ, ਗ੍ਰਹਿ ਮੰਤਰੀ ਸਾਹਿਬ ਆਏ ਸੀ, ਬਹੁਤ ਜ਼ਿਆਦਾ ਗੱਲਾਂ ਕਰ ਗਏ, ਕੋਈ ਡਰ ਨਹੀਂ ਸੀ, ਕੋਈ ਉਸ ਠੋਸ ਯੋਜਨਾ ਦਾ ਇੱਕ ਦਾ ਵੀ ਜ਼ਿਕਰ ਨਹੀਂ ਕੀਤਾ ਜਿਹੜੀ ਪੀੜਾਂ ਦੇ ਪਸੀਨੇ ਨਾਲ, ਪੀੜਾਂ ਦੀ ਪੋਰੀ ਪੋਰੀ, ਪੀੜਾਂ ਨਾਲ ਪੋਰੀ ਪੋਰੀ ਭੰਨਿਆ ਪੰਜਾਬ, ਚੀਚੀ ਲਾ ਕੇ ਪੈਰ ਦੀ ਤੋਂ ਸਿਰ ਤਾਈਂ, ਉਹਦੇ ਇਲਾਜ ਵਾਸਤੇ ਗ੍ਰਹਿ ਮੰਤਰੀ ਸਾਹਿਬ ਨੇ ਕੋਈ ਐਲਾਨ ਨਹੀਂ ਕੀਤਾ, ਕੋਈ ਮਦਦ ਨਹੀਂ ਕੀਤੀ ਤੇ ਨਾ ਪ੍ਰਧਾਨ ਮੰਤਰੀ ਸਾਹਿਬ ਨੇ। ਠੀਕ ਹੈ, ਦੂਜੇ ਨੂੰ ਨਿੰਦ ਜਾਣਾ ਵੱਖਰੀ ਗੱਲ ਹੈ, ਮੈਂ ਵੀ ਇਕੱਲੀ ਨਿੰਦਿਆ ਤੇ ਨਹੀਂ ਆ ਰਿਹਾ, ਪਰ ਮੈਂ ਨਾਲ ਮੁੱਦੇ ਇਸ਼ੂ ਕਰ ਰਿਹਾ। ਫਿਰ ਬਹੁਤ ਸਾਰੇ ਹੁਣ ਇੱਥੇ ਵੈਸੇ ਤਾਂ ਸਿਆਸੀ ਪਾਰਟੀਆਂ ਇਹਨਾਂ ਨੂੰ ਇੱਕ ਤੁਸੀਂ ਕਦੇ ਵਿਚਾਰ ਲਿਓ, ਸਿਆਸੀ ਪਾਰਟੀਆਂ ਉਹਨਾਂ ਮੁੱਦਿਆਂ ਵੱਲ ਧਿਆਨ ਨਹੀਂ ਦਿੰਦੀਆਂ। ਕਮਿਊਨਿਸਟ ਪਾਰਟੀ ਨੂੰ ਮੈਂ ਕਹਿੰਦਾ, ਸਾਡੇ ਸੱਜਣ ਬੈਠੇ ਹੈ ਕਿ ਇਹਨਾਂ ਦਾ ਵਜੂਦ ਇਹ ਹੈ ਕਿ ਪੈਸੇ ਕਿ ਬੰਦੇ ਹੱਥੋਂ ਬੰਦੇ ਦੀ ਲੁੱਟ, exploitation by a man, human being of human being, ਇਹਦੇ ਉੱਤੇ ਲੜਦੇ ਆ। ਪਰ ਤੁਸੀਂ ਐਂ ਕਰੋ ਪੱਤਰਕਾਰੋ, ਮੈਂ ਝੋਲੀ ਅੱਡ ਕੇ ਪੁੱਛਦਾ, ਮੈਨੂੰ ਇੱਕ ਸਿਆਸੀ ਪਾਰਟੀ ਦਾ ਨਾਂ ਲੈ ਦਿਓ ਸਭ ਤੋਂ ਵੱਧ ਜੇ ਲਹੂ ਪੀਤਾ ਮਲਕ ਭਾਗੋ ਬਣ ਕੇ ਉਹ ਟਰੈਵਲ ਏਜੰਟਾਂ ਨੇ ਪੀਤਾ। ਇੱਕ ਵੀ ਪਾਰਟੀ ਟਰੈਵਲ ਏਜੰਟ ਦਾ ਨਾਂ ਨਹੀਂ ਲੈਂਦੀ। ਕੀ ਗੱਲ, ਭੂਆ ਵਿਆਹੀ ਵੀ ਹੈ? ਆ ਕੱਢੀ ਉਹ ਫੋਟੋ ਮੁੰਡਿਆ। ਆ ਮੈਂ ਥੋ ਤੁਸੀਂ ਰੱਬ ਹੈ, ਮੈਂ ਜੱਜ ਬਣ ਕੇ ਕਹਿਣਾ, ਆ ਲਿਆਈ ਸੱਤ ਮੁੰਡੇ, ਇੱਕ ਹਿੰਦੂਆਂ ਦਾ ਮੁੰਡਾ, ਸੱਤ ਮੁੰਡੇ ਸਾਰੇ ਪੰਜਾਬੀ ਹੈ। ਮੈਂ ਤਾਂ ਉਹ ਬੰਦਾ ਜਿਹਦੇ ਪਿਓ ਨੇ, ਮੇਰੇ ਬਾਪ ਨੇ ਉੱਨੀ ਸੌ ਪਚਵੰਜਾ ਚ ਕਵਿਤਾ ਲਿਖਤੀ ਸੀ, ਹਿੰਦੂ ਸਿੱਖ ਅੱਡ ਅੱਡ ਹੋ ਹੀ ਨਹੀਂ ਸਕਦੇ, ਇੱਕ ਮਿੱਟੀ ਦੇ ਬਣੇ ਹਨ, ਇੱਕ ਪਾਣੀ ਪੀਤਾ, ਇੱਕੋ ਜੋਤ। ਮੈਨੂੰ ਕੋਲੇ ਖੜ ਜਾ। ਇੱਕੋ ਇੱਕ ਮਿੱਟੀ ਦੇ ਬਣੇ ਹਨ, ਇੱਕ ਪਾਣੀ ਪੀਤਾ, ਇੱਕੋ ਰਾਹ ਦਿਖਾਉਂਦੀ ਉਹ ਗੁਰਬਾਣੀ ਤੇ ਗੀਤਾ। ਸੋਨਾ ਇੱਕ ਸੁਨਿਆਰ ਨੇ ਦੋ ਘੜ ਤੇ ਗਹਿਣੇ ਹਨ, ਹਿੰਦੂ ਤੇ ਸਿੱਖ ਦੋ ਇੱਕ ਬਿਰਛ ਦੇ ਟਹਿਣੇ, ਇਕੱਠੇ ਵਸਦੇ ਮੁੱਦਤਾਂ ਤੋਂ ਇਕੱਠੇ ਵਸਦੇ ਰਹਿਣੇ, ਦੋ ਰੱਖੜੀਆਂ ਖਰੀਦ ਲੈ ਹਰ ਪੰਜਾਬੀ ਭੈਣੇ। ਮੈਂ ਉਹਦਾ ਮਦਈ ਹਾਂ। ਐਵੇਂ ਨਹੀਂ ਹਰ ਕਿਸੇ ਨੂੰ ਸਰਜੀਤ ਤੇ ਜੋਤੀ ਬਾਸੂ ਸਾਨੂੰ ਮੰਨਦੇ ਸੀ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਕਿਸੇ ਨੇ ਵੀ ਆ ਜਿਹੜੇ, ਮੈਂ ਅਪੀਲ ਕਰੂੰਗਾ ਸਾਡੇ ਬਣਨ ਵਾਲੇ ਐਮਪੀ ਸਾਹਿਬ ਨੂੰ ਕਿ ਤੁਸੀਂ ਇਹ ਤੋਂ ਬਾਅਦ ਮਨੁੱਖ ਤੋਂ ਮਨੁੱਖ ਦੀ ਲੁੱਟ, ਇਹਦੇ ਉੱਤੇ ਵੀ ਕੋਈ ਮੀਟਿੰਗ ਸੱਦਿਓ। ਅਗਲੀ ਬੇਨਤੀ ਹੈ ਕਿ ਅਸੀਂ ਜੋ ਇਹਨਾਂ ਨੇ ਐਜ਼ ਮਿਨਿਸਟਰ ਕੀਤਾ, ਟਰਾਂਸਪੋਰਟ 'ਚ ਕੀਤਾ, ਆਪਣੀ ਪਾਰਟੀ 'ਚ ਕੀਤਾ, ਉਹ ਤਾਂ ਠੀਕ ਹੈ, ਉਹਦੀ ਤਾਰੀਫ ਕਰਦਾ, ਪਰ ਗੱਲ ਇਹ ਹੈ ਬਰਾਤ ਤਾਂ ਤੇਰਾਂ ਵਿਅਕਤੀ ਬਰਾਤ ਸ਼ਾਮਲ ਹੈ ਕਾਂਗਰਸ ਦੇ ਤੇਰਾਂ, ਪਰ ਜਿਹੜਾ ਅਸਲੀ ਸਰਵਾਲਾ ਦੇ ਲਾੜਾ ਹੈ ਉਹ ਸਾਡਾ ਇੱਥੋਂ ਵਾਲਾ ਕੈਂਡੀਡੇਟ ਹੈ ਰਾਜਾ ਵੜਿੰਗ ਸਾਹਿਬ। ਤਾਂ ਮੈਂ ਆਪਣੇ ਵੱਲੋਂ ਸਮਝਦਾ ਲੁਧਿਆਣੇ ਦੇ ਮਸਲੇ ਵੀ ਚੁੱਕਣਗੇ। ਮੈਂ ਵੀ ਤੁਹਾਨੂੰ ਵਾਅਦਾ ਕਰਦਾ, ਮੈਂ ਤਾਂ ਸਾਰੀ ਜ਼ਿੰਦਗੀ ਕੀਤੇ ਹੈ ਪੰਜਾਬ ਦੇ ਲੋਕਾਂ ਦੇ, ਤੇ ਇਹ ਵਾਅਦਿਆਂ ਉੱਤੇ ਮੈਂ ਅਪੀਲ ਕਰਦਾ। ਮੈਂ ਆਪਦੀ ਸਾਰੀ ਪਾਰਟੀ ਝੋਕਤੀ ਹੈ। ਅੱਜ ਇਸ ਵੇਲੇ ਜਦੋਂ ਮੈਂ ਇੱਥੇ ਗੱਲ ਕਰ ਰਿਹਾ ਤਾਂ ਥੋੜਾ ਜਿਹਾ ਖੰਨੇ ਦੇ ਉਰਲੇ ਪਾਸੇ ਆ ਕੇ, ਖੰਨਾ ਤਾਂ ਪਰੇ ਹੈ, ਉਰਲੇ ਪਾਸੇ ਆ ਕੇ ਮੀਟਿੰਗਾਂ ਹੋ ਰਹੀਆਂ, ਡੇਹਲੋਂ ਹੋ ਰਹੀ ਹੈ, ਇਹ ਲਾਲਤੋਂ ਵਾਲੇ ਆਏ ਹੋਏ ਹੈ ਤੇ ਅਸੀਂ ਸਾਰੇ ਜਣੇ ਸ਼ੁਰੂ ਕਰਤੀਆਂ। ਤੇ ਮੈਂ ਆਪ ਇਸ ਏਰੀਏ ਤੋਂ, ਚੱਕਰ ਤੋਂ, ਜਗਰਾਵਾਂ ਤੋਂ ਸ਼ੁਰੂ ਕਰਕੇ, ਤੇ ਇਸ ਬੰਦੇ ਦੇ ਵਿੱਚ ਖੂਬੀਆਂ, ਇਹਨੇ ਮੈਂ ਕੁਛ ਦੋ ਚਾਰ ਲਫ਼ਜ਼ ਲਿਖ ਕੇ ਵੀ ਲਿਆਇਆ ਸੀ, ਸ਼ਾਇਦ ਉਹ ਪੇਪਰ ਰਹਿ ਗਿਆ। ਇਸ ਬੰਦੇ ਨੇ ਬੜੇ ਬੜੇ ਮੁੱਦੇ ਚੁੱਕੇ ਤੇ ਇਹਨਾਂ ਉੱਤੇ ਮੈਂ ਬੇਨਤੀ ਕਰਦਾ ਵੀ ਰਾਜਾ ਵੜਿੰਗ ਦੀ ਮਦਦ ਮੇਰੀ ਪਾਰਟੀ, ਮੇਰੀ ਹਸਤੀ ਛੋਟੀ ਜੀ ਸ਼ਕਤੀ ਵਾਹਵਾ ਹੈ, ਇਹ ਸਭ ਉਹਦੇ ਲਈ ਝੋਕੀ ਜਾਊਗੀ।
ਸਰ, ਸਿਰਫ ਰਾਜਾ ਵੜਿੰਗ ਨੂੰ ਕਰਨਾ ਕਿ ਪੂਰੀ ਕਾਂਗਰਸ ਨੂੰ ਕਰ ਰਹੇ ਹੋ?
ਹਲੇ ਮੈਂ ਲੁਧਿਆਣੇ ਦੀ ਗੱਲ ਕਰਦਾ, ਕਾਂਗਰਸ ਵੀ ਇੱਥੇ ਸਾਰੀ ਹੈ ਤੇ ਇੱਥੇ ਹੈ, ਵੈਸੇ ਓਵਰਆਲ ਕਾਂਗਰਸ ਦੀ ਕਰਾਂਗੇ, ਬਾਕੀ ਸਾਰਾ ਵੀ ਕਰਾਂਗੇ, ਪਰ ਇਹਦੇ ਉੱਤੇ ਮੈਂ ਆਪ ਟਾਈਮ ਦੇਵਾਂਗਾ, ਅੱਜ ਵੀ ਰਵਾਂਗਾ, ਕੱਲ੍ਹ ਵੀ।
ਮਤਲਬ ਬਾਕੀ ਬਾਰਾਂ ਸੀਟਾਂ
ਬਾਕੀ ਇੱਥੇ ਟੀਮ ਬੜੀ ਵੱਡੀ ਹੈ, ਅੱਜ ਉਹ ਆ ਨਹੀਂ ਸਕੇ, ਹੈਪੀ ਗਿੱਲ ਸਾਹਿਬ ਘਰਾਂ 'ਚ ਹੁੰਦੇ ਆ ਕੋਈ, ਤੇ ਸਭ ਥਾਈਂ ਸ਼ੁਰੂ ਹੋ ਜਾਣਗੇ। ਸਾਹਨੇਵਾਲ ਵੀ ਆਪਣੇ 'ਚ ਹੀ ਹੈ, ਨਹੀਂ ਆਪਣੇ, ਹਾਂ ਇੱਥੋਂ ਸਾਰਾ ਡੇਹਲੋਂ ਡਾਲੋ ਤੇ ਇੱਧਰ ਸ਼ੁਰੂ ਕਰਕੇ।
ਸਰ, ਜਿਹੜੇ ਮੁੱਦਿਆਂ ਦੀ ਤੁਸੀਂ ਪਹਿਲਾਂ ਗੱਲ ਕੀਤੀ ਸੀ, ਜਿਹੜੀਆਂ ਤੁਸੀਂ ਕਿਹਾ ਸੀ ਕਿ ਮੁੱਦੇ ਜਿਹੜੇ ਨੇ ਉਹ ਤੁਸੀਂ ਆਪਣੀ ਜਿਹੜੀਆਂ ਮੰਗਾਂ ਰੱਖੀਆਂ ਸੀ ਪਾਰਟੀ ਪ੍ਰਤੀ ਜਾਂ ਕਿਸੇ ਵੀ ਕੈਂਡੀਡੇਟ ਪ੍ਰਤੀ, ਉਹ ਗ- ਰੱਖੀਆਂ, ਸਾਹਮਣੇ ਰੱਖੀਆਂ, ਹੋ ਗਈ ਗੱਲਬਾਤ ਜੀ ਉਹਨਾਂ ਨੂੰ?
ਹਾਂ, ਮੈਂ ਦੇਖੋ ਪਹਿਲੀ ਗੱਲ ਤਾਂ ਇਹ ਵੀ ਕੋਈ ਪੰਜਾਬ ਦਾ ਜਿਹੜਾ ਜੇ ਕੋਈ ਨਿਰੀਆਂ ਅਵਾਸੀਆਂ ਨਹੀਂ ਲੈਂਦਾ ਤੇ ਚਾਹ ਤੋਂ ਬਿਨਾਂ ਅੱਖਾਂ ਖੋਲ੍ਹ ਲੈਂਦਾ, ਰਾਜਾ ਵੜਿੰਗ ਉਹਨਾਂ ਚੋਂ ਹੈ। ਇਹਨਾਂ ਨਾਲ ਮੇਰੀਆਂ ਪਹਿਲਾਂ ਵੀ ਗੱਲਾਂ ਹੋਈਆਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਤੁਹਾਡੇ ਅਦਾਲਤ 'ਚ ਕਰੀ ਉਹ ਲਿਆ ਫੋਟੋ ਸਿੰਘਾ, ਮੈਂ ਤੁਹਾਡੀ ਅਦਾਲਤ 'ਚ ਗੱਲ ਪੇਸ਼ ਕਰਦਾ, ਡਰ ਕੇ ਕਹਿਣਾ ਗੱਲ ਕੋਈ ਨਹੀਂ। ਮੈਂ ਸਾਰੀ ਜ਼ਿੰਦਗੀ ਨਾ ਕੋਈ ਨਹੀਂ, ਮੈਨੂੰ ਆਦਤ ਹੈ, ਅੱਛਾ ਮੈਨੂੰ ਆਦਤ ਹੈ। ਜਾਂ ਕੱਢ ਫੋਟੋ, ਆਹ ਸੱਤ ਬੰਦਿਆਂ ਦੀ ਫੋਟੋ, ਇੱਥੇ ਕਿਸੇ ਨੇ ਨਹੀਂ ਪੁੱਛਣਾ। ਔਰ ਯਾਰ ਸ਼੍ਰੋਮਣੀ ਕਮੇਟੀ ਨਹੀਂ ਬੋਲਦੀ। ਆਹ ਜਿਹੜੀ ਗੱਲ ਮੈਂ ਕਹਿਣਾ, ਜਾਓ ਮੇਰਾ ਸਿਰ ਵੱਢ ਦਿਓ ਕਿਰਪਾਨ ਨਾਲ, ਜੇ ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਨੇ ਜਿਹੜੀਆਂ ਗੱਲਾਂ ਮੈਂ ਕਹਿਣਾ, ਆਹ ਸੱਤ ਬੰਦੇ ਆਏ, ਆ ਵੇਖੋ ਵੀਰਿਓ, ਹੈਂ ਆ ਕਿੱਥਾ ਕਰਤਾ, ਆ ਲੋ ਕਰਤਾ ਕਿੱਥਾ। ਮੈਂ ਵੀ ਹਲੇ ਅੰਡਰ ਟ੍ਰੇਨਿੰਗ ਹੈ ਨਾ ਇਸ ਕੰਮ ਨੂੰ। ਆ ਠੀਕ ਹੈ ਹੁਣ ਇਹ ਸੱਤ ਬੰਦੇ ਐ, ਸੱਤਾਂ ਦੇ ਪੁੱਤਾਂ ਤੋਂ, ਮਾਵਾਂ ਤੋਂ, ਪਿਓ ਤੋਂ ਸੱਤਰ ਸੱਤਰ ਲੱਖ ਰੁਪਈਆ, ਦਸ ਦਸ ਲੱਖ ਰੁਪਈਆ ਲੈ ਕੇ ਸੱਤਰ ਲੱਖ ਰੁਪਈਆ ਲੈ ਲਿਆ ਬੰਗੇ ਦੇ ਟਰੈਵਲ ਏਜੰਟ ਨੇ, ਤੇ ਨਾਲੇ ਲਿਜਾ ਕੇ ਬੰਦੇ ਕਤਲ ਕਰਤੇ ਤੁਰਕੀ 'ਚ, ਤੁਰਕੀ 'ਚ ਕਤਲ ਕਰਤੇ। ਉਹ ਧੱਕੇ ਖਾਂਦਿਆਂ ਨੂੰ ਅੱਜ ਕਿੰਨਾ ਚਿਰ ਹੋ ਗਿਆ, ਕੋਈ ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ। ਭਗਵੰਤ ਮਾਨ ਜੀ ਨੂੰ ਵੀ ਹੱਥ ਉੱਥੇ ਬੰਨੇ, ਉਸ ਏਜੰਟ ਨੂੰ ਹੱਥ ਹੀ ਨਹੀਂ ਪਾਉਂਦੇ, ਜਿਵੇਂ ਬੱਕਰੀ ਦੁੱਧ ਦੇਣੋਂ ਹਟ ਜੂਗੀ ਜੇ ਹੱਥ ਪਾ ਲਿਆ। ਫਿੱਟੇ ਮੂੰਹ ਹੈ, ਕਿਸੇ ਸਿਆਸੀ ਪਾਰਟੀ ਨੇ ਇੱਕ ਨੇ ਵੀ ਆਹ ਮੁੱਦਾ ਨਹੀਂ ਚੁੱਕਿਆ। ਤੇ ਮੈਨੂੰ ਟੀਚਰਾਂ ਕਰਦੇ ਆ, ਇਹਨੂੰ ਆਉਂਦਾ ਹੀ ਇਹ ਹੈ, ਲਿਖ ਲਓ ਬਾਰਾਂ ਲੱਖ ਬੰਦਾ ਪਿਛਲੇ ਤੀਹ ਸਾਲ 'ਚ ਏਜੰਟਾਂ ਨੇ ਅੱਧ ਮਰਿਆ ਕਰਤਾ, ਅੱਧ ਮਰਿਆ।
ਰਾਮੂਵਾਲੀਆ ਸਾਹਿਬ, ਲੱਗਦਾ ਨਹੀਂ ਇਹ ਮੁੱਦਾ ਹੋਣਾ ਚਾਹੀਦਾ, ਮੈਨੀਫੈਸਟੋ ਦਾ ਹਿੱਸਾ ਹੋਣਾ ਚਾਹੀਦਾ?
ਹੋਣਾ ਚਾਹੀਦਾ। ਜੇ ਜੇ ਨਹੀਂ ਕਾਂਗਰਸ 'ਚ ਮੈਂ ਪਵਾਉਂਗਾ, ਫਿਰ ਮੈਂ ਤਾਂ ਪਵਾਉਂਗਾ, ਮੈਂ ਤਾਂ ਉੱਪਰ ਵੀ ਗੱਲ ਕਰੂੰਗਾ। ਪਰ ਮੈਂ ਤੁਹਾਨੂੰ ਪੁੱਛਦਾ, ਮੈਨੂੰ ਦੱਸ ਤਾਂ ਦਿਓ। ਚਲੋ ਹੋਰ ਛੱਡੋ, ਅਸੀਂ ਇਹਦੇ ਮੁੰਡਾ ਸਵਰਗਵਾਸ ਹੋ ਗਿਆ ਪਾਤਰ, ਮੈਂ ਉਹਦੇ ਭੋਗ ਤੇ ਆਇਆ ਸੀ। ਮੈਂ ਲੇਖਕਾਂ ਨੂੰ ਪੁੱਛਿਆ, ਮੈਂ ਤੁਹਾਨੂੰ ਤੁਹਾਡੇ ਪੈਰਾਂ 'ਚ ਸਿਰ ਰੱਖ ਕੇ ਕਹਿਣਾ, ਮੈਂ ਲੇਖਕਾਂ ਨੂੰ ਪੁੱਛਿਆ, ਉਹ ਭਾਈ ਕਵਿਤਾ ਲਿਖ ਦਿੰਦੇ ਆ, ਤੂੰ ਆਈ ਮਿਲਣ ਜਿੱਥੇ ਤੂੰ ਖੜੀ ਸੀ ਉਸ ਪੈੜ ਦੀ ਖੁਸ਼ਬੂ ਮੇਰੇ ਨੱਕ ਨੂੰ ਅਸਮਾਨ ਤੱਕ ਸੁਗੰਧੀ ਦੇ ਗਈ। ਆ ਜਿਹੜੇ ਰੋਂਦੇ ਆ ਟਰੈਵਲ ਏਜੰਟਾਂ ਦੇ ਪੱਟੇ, ਇਹਨਾਂ ਦੀ ਕੀ ਕੂਕ ਨਹੀਂ ਸੁਣਦੇ? ਇੱਕ ਲੇਖਕ ਭਾਲ ਦਿਓ, ਇੱਕ ਕਵੀ ਜਿਹਨੇ ਕਦੇ ਲੁੱਟੇ ਗਏ, ਤੁਹਾਨੂੰ ਪਤਾ ਹੀ ਨਹੀਂ। ਮੈਂ ਜਲੰਧਰ ਇੱਕ ਬੰਦੇ ਦਾ ਨਾਮ ਹੀ ਲੈ ਸਕਦਾ, ਹੁਣ ਲੈਂਦਾ ਨਹੀਂ। ਇਹ ਜਲੰਧਰ ਇੱਕ ਟਰੈਵਲ ਏਜੰਟ ਹੈ, ਉਹਨੇ ਪਾਰਟੀ ਕੀਤੀ, ਪੰਜਾਹ ਟਰੈਵਲ ਏਜੰਟ ਹੋਰ ਆਏ, ਉਹ ਨਾਲ ਦੇ ਕਹਿੰਦੇ, ਕਹਿੰਦਾ ਸ਼ੁਗਲ ਮੇਲਾ ਤਾਂ ਨਹੀਂ ਕਰਨਾ, ਵਿਸਕੀ ਵੁਸਕੀ ਪੀਤੀ ਸੀ, ਮੈਂ ਨਾਂ ਲੈ ਦੂੰਗਾ, ਕੱਲਿਆਂ ਨੂੰ ਦੱਸ ਦੂੰ, ਵਿਸਕੀ ਵੁਸਕੀ ਪੀਤੀ ਸੀ। ਉਹ ਕਹਿੰਦਾ ਕਰ ਲੈਨੇ ਸ਼ੁਗਲ ਮੇਲਾ। ਕਹਿੰਦਾ ਉਹ ਸਾਹਮਣੇ ਕੋਠੜੀ 'ਚ ਹੈ, ਉਹਦੇ 'ਚ ਚਾਰ ਹਿੰਦੂਆਂ ਦੀਆਂ ਤੇ ਪੰਜ ਜੱਟਾਂ ਦੀਆਂ ਕੁੜੀਆਂ ਬਾਹਰ ਜਾਣ ਨੂੰ ਰੱਖੀਆਂ, ਦੋ ਦੋ ਫੜ ਲਿਆਓ। ਆਹ ਤੁਹਾਡੇ ਪੰਜਾਬ ਦਾ ਹਾਲ ਹੈ। ਕਿੱਥੇ ਹੈ ਮੁੱਖ ਮੰਤਰੀ, ਕਿੱਥੇ ਐਮ ਐਲ ਏ, ਐਮ ਪੀ? ਮੈਂ ਆਪਦੀਆਂ ਲੜਾਈਆਂ ਲੜੀਆਂ ਜ਼ਿੰਦਗੀ 'ਚ, ਔਰ ਹਜ਼ਾਰਾਂ ਬੰਦੇ ਮੈਂ ਰੁਲਦੇ, ਕੋਈ ਇੱਕ ਬੰਦਾ ਹੈ ਪੰਜਾਬ ਦਾ? ਮੈਂ ਪੰਜ ਸੌ ਚੌਦਾਂ ਮੁੰਡੇ ਪੰਜਾਬ ਦੇ ਵਿੱਚੋਂ ਲਿਜਾ ਕੇ ਦਿੱਲੀ 'ਚ ਭਰਤੀ ਕਰਾਏ ਪੁਲਿਸ 'ਚ। ਆਹ ਮੇਰਾ ਪੈਨ ਹੈ, ਜੇ ਨਾ ਹੋਣ ਤਾਂ ਸਿਰ ਵੱਢ ਦੇਣਾ।
ਰਾਮੂਵਾਲੀਆ ਸਾਹਿਬ, ਤੁਸੀਂ ਅਕਾਲੀ ਦਲ 'ਚ ਵੀ ਮਰਜ ਹੋਏ ਸੀਗੇ ਜਦੋਂ ਮਨਪ੍ਰੀਤ ਇਆਲੀ ਜੀ ਨੇ ਇੱਕ ਰੈਲੀ ਕੀਤੀ, ਬਹੁਤਾ ਫਰਕ ਨਹੀਂ ਪਿਆ ਸੀ ਅਕਾਲੀ ਦਲ ਨੂੰ ਤੁਹਾਡੇ ਮਰਜ ਹੋਣ ਤੋਂ ਬਾਅਦ।
ਹਾਂ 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 ਹਾਂ
ਤੁਹਾਨੂੰ ਲੱਗਦਾ ਕਿ ਹੁਣ ਤੁਸੀਂ ਕਾਂਗਰਸ ਨਾਲ ਜੁੜੇ ਹੋ, ਕਾਂਗਰਸ ਨੂੰ ਕੋਈ ਫਰਕ ਪਊਗਾ ਇੱਥੇ ਪੰਜਾਬ 'ਚ?
ਦੇਖੋ ਜੀ, ਮੈਂ ਇਹ ਤਾਂ ਤੁਸੀਂ ਕਹਿੰਦੇ ਨਹੀਂ ਪਿਆ, ਮੈਨੂੰ ਬਾਦਲ ਨੇ ਅਜਨਾਲਾ ਅੱਡੇ ਤੇ ਤੇ ਦਰਬਾਰ ਸਾਹਿਬ ਜਾ ਕੇ ਕਿਹਾ ਸੀ ਤੇਰੇ ਕਰਕੇ ਸੋਲਾਂ ਜਿੱਤੇ ਆ।
ਦਰਬਾਰ ਸਾਹਿਬ।
ਉਹਨੇ ਤਾਂ ਸੀਟਾਂ ਵੀ ਗਿਣਤੀਆਂ ਸੀ।
ਪ੍ਰੈਸ ਦੇ ਵੀ ਸੁਖਬੀਰ ਬਾਦਲ ਸਾਹਿਬ ਤੇ ਵੀ।
ਇਸ ਲਈ ਫਰਕ ਪੈਂਦਾ ਹੈ। ਸਾਡੇ ਆਉਣ ਨਾਲ ਕੱਲ੍ਹ ਤੋਂ ਹੀ ਫਰਕ ਸ਼ੁਰੂ ਹੋ ਜਾਊਗਾ, ਹੋ ਚੁੱਕਾ ਹੈ, ਪਵੇਗਾ।
ਰਾਮੂਵਾਲੀਆ ਸਾਹਿਬ, ਇੱਕ ਕੱਲ ਅਮਿਤ ਸ਼ਾਹ ਜੀ ਆਏ ਸੀ, ਉਹ ਕਹਿ ਰਹੇ ਸੀ ਕਿ ਪੰਜਾਬ ਜਿਹੜਾ ਨਸ਼ੇ ਦੀ ਦਲਦਲ 'ਚ ਫਸਦਾ ਜਾ ਰਿਹਾ। ਉਹ ਕਹਿੰਦੇ ਵੀ ਜਿਹੜਾ ਮੋਦੀ ਥ੍ਰੀ ਹੋਊਗਾ, ਵੀ ਜਿਹੜਾ ਪੰਜ ਸਾਲ ਦੀ ਅਗਲੀ ਸਰਕਾਰ ਚੁਣੀ ਜਾਊਗੀ, ਅਸੀਂ ਪੰਜਾਬ 'ਚ ਨਸ਼ਾ ਜੜ ਤੋਂ ਖਤਮ ਕਰ ਦਿਆਂਗੇ। ਕਿੱਦਾਂ ਦੇਖਦੇ ਹੋ?
ਤੇ ਕੇਂਦਰ 'ਚ ਦਸ ਸਾਲ ਹੋ ਗਏ ਬੈਠਿਆਂ ਨੂੰ, ਕਿਸੇ ਨੇ ਛਿੱਕ ਮਾਰਤੀ ਦਸਾਂ ਸਾਲਾਂ 'ਚ? ਆਹ ਪਿਆ ਕਾਗਜ਼। ਜੇ ਕੇਂਦਰ ਨੇ ਇੱਕ ਵੀ ਪ੍ਰੋਗਰਾਮ ਪੰਜਾਬ 'ਚੋਂ ਨਸ਼ਾ ਖਤਮ ਕਰਨ ਲਈ ਉਲੀਕਿਆ ਤਾਂ ਦੱਸ ਦਿਓ।
ਜਿਹੜਾ ਦਸ ਸਾਲ ਨਹੀਂ ਕੀਤਾ, ਜਿਹੜਾ ਲਾਹੌਰ ਬੁੱਧੂ, ਉਹ ਪਿਸ਼ੌਰ ਬੁੱਧੂ, ਜਿਹੜਾ ਦਸ ਸਾਲ ਦਿੱਲੀ ਨਹੀਂ ਕੀਤਾ, ਇੱਥੇ ਕਿੱਥੋਂ ਕਰ ਦੇਣਗੇ?
ਗੁਜਰਾਤ ਦੇ ਵਿੱਚ ਸਰੇਆਮ ਨਸ਼ਾ ਬੰਦਰਗਾਹ ਤੇ ਵਿਕ ਰਿਹਾ।
ਰਾਮੂਵਾਲੀਆ ਸਾਹਿਬ, ਬੀਜੇਪੀ ਕਹਿੰਦੀ ਆ ਵੀ ਅਸੀਂ ਭਾਈਚਾਰਕ ਸਾਂਝ ਨੂੰ ਵਧਾਉਂਦੇ ਆ, ਜਿੱਥੇ ਅਸੀਂ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਕੀਤਾ, ਮੰਦਿਰ ਬਣਾਇਆ, ਉੱਥੇ ਅਸੀਂ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਵੀਰ ਬਾਲ ਦਿਵਸ ਮਨਾਇਆ ਤੇ ਹੋਰ ਅਜਿਹੀਆਂ ਕਈ ਪ੍ਰਾਪਤੀਆਂ ਕੀਤੀ। ਸਰ, ਸਾਰਾ ਭਾਈਚਾਰਾ ਸਾਡੇ ਨਾਲ ਆ।
ਮੈਂ ਤਾਂ ਤੁਹਾਨੂੰ ਬਾਹਲੀਆਂ ਗੱਲਾਂ ਕੀਤੀਆਂ ਨੇ, ਮੈਂ ਤੁਹਾਨੂੰ ਆਹ ਗੱਲ ਇੱਕ ਦੱਸਤੀ ਹੈ ਬਈ ਜਿਹੜੇ ਲੁੱਟ ਦਾ ਕਿਸ ਕੰਮ ਚੱਲਦੇ ਹੈ ਤੇ ਪੰਜਾਬ ਨਾਲ ਇਹਦੇ ਮਸਲੇ ਪਾਣੀਆਂ ਦੇ ਤੇ ਹੋਰ ਹੈ, ਤੇ ਇੱਥੋਂ ਦੇ ਲੋਕਾਂ ਨੂੰ ਖੱਜਲ ਖੁਆਰੀ ਦੁਨੀਆ 'ਚ ਹੁੰਦੀ ਹੈ, ਉਹਦੇ ਬਾਰੇ ਕੋਈ ਚਾਰ ਸ਼ਬਦਾਂ ਦਾ ਕਾਗਜ਼ ਹੈ ਉਹਨਾਂ ਕੋਲੇ? ਮੈਂ ਤਾਂ ਇੰਨਾ ਲਿਖ ਕੇ ਲਿਆ। ਕਮਿਟਮੈਂਟ ਹੈ ਨਹੀਂ, ਤੁਰੇ ਜਾਂਦੇ। ਕਈ ਵਾਰੀ ਸੌਕਣ ਨੂੰ ਵੀ ਸੌਕਣ ਕਹਿ ਦਿੰਦੀ ਹੈ, ਚੱਲ ਬੁੱਢ ਸੁਹਾਗਣ ਹੋਵੇਂ, ਪਰੇ ਜਾ ਕੇ ਕਹਿੰਦੀ ਹੈ ਬੇਸ਼ੱਕ ਦੀ ਸਾਰੇ ਮਰ ਜਾਣ। ਐਵੇਂ ਹੀ ਹੁੰਦਾ ਹੈ ਸਭ ਕੁਝ ਐਵੇਂ।
ਰਾਮੂਵਾਲੀਆ ਸਾਹਿਬ, ਬਿੱਟੂ ਜੀ ਨੇ ਕਿਹਾ ਕੋਈ ਕੈਪੇਬਲ ਕਾਂਗਰਸੀ ਲੁਧਿਆਣੇ ਤੋਂ ਨਹੀਂ ਮਿਲਿਆ, ਜਿਹੜਾ ਬਾਹਰੋਂ ਲਿਆ ਕੇ ਇੱਥੇ ਇਲੈਕਸ਼ਨ ਲੜਾਤਾ।
ਤੇ ਇਹ ਇਹਨਾਂ ਨੇ ਆਪ ਨਹੀਂ ਲੜਾਏ ਵੀਹ ਥਾਂ ਤੇ, ਇਹਨਾਂ ਨੇ ਯੂਪੀ 'ਚ ਲੜਾਏ ਹੋਏ ਹੈ, ਇਹਨਾਂ ਨੇ ਮੱਧ ਪ੍ਰਦੇਸ਼ 'ਚ ਲੜਾਏ ਹੈ, ਇਹ ਨਹੀਂ ਲੜਾਉਂਦੇ ਜਦੋਂ। ਇਸ ਕਰਕੇ ਲੁਧਿਆਣਾ ਚੀਜ਼ ਵੱਡੀ ਹੈ, ਇਸ ਲਈ ਸਭ ਤੋਂ ਯੋਗ ਬੰਦਾ ਲਿਆਂਦਾ।
ਮਤਲਬ ਕਹਿੰਦੇ ਹੋ ਕਿ ਉਹ ਬਾਕੀ ਜਿਹੜੇ ਲੁਧਿਆਣੇ ਸੀ ਉਹ ਯੋਗ ਨਹੀਂ ਸੀ, ਤੁਹਾਡਾ ਕਹਿਣ ਦਾ ਇਹ ਮਤਲਬ ਹੈ?
ਭਾਈ ਸੁਣੋ, ਜੇ ਕੋਈ ਨਹੀਂ, ਮੈਂ ਕਹਿੰਦਾ ਇਹ ਸਾਰਿਆਂ ਤੋਂ ਲੁਧਿਆਣੇ ਦੇ ਯੋਗ ਲੋਕਾਂ ਨੇ ਕਿਹਾ ਰਾਜੇ ਨੂੰ ਲਿਆਓ।
ਸਭ ਤੋਂ ਯੋਗ ਦਾ ਤਾਂ ਇਹੀ ਮਤਲਬ ਹੋਇਆ।
ਇਹ ਲੁਧਿਆਣੇ ਦੇ ਯੋਗ ਲੋਕਾਂ ਦੀ ਮੰਗ ਸੀ ਕਿ ਰਾਜੇ ਨੂੰ ਲਿਆਓ।
ਰਾਮੂਵਾਲੀਆ ਸਾਹਿਬ, ਅਹ, ਇਹ ਕੀ ਕਾਰਨ ਹੈ, ਪਹਿਲਾਂ ਤੁਸੀਂ ਅ- ਅਕਾਲੀ ਦਲ ਚ ਰਹੇ, ਫਿਰ ਆਪਣੀ ਪਾਰਟੀ ਬਣਾਈ, ਫਿਰ ਸਮਾਜਵਾਦੀ ਪਾਰਟੀ ਚਲੇ ਗਏ, ਫਿਰ ਤੁਸੀਂ ਵਾਪਸ ਆ ਗਏ?
ਆ ਗਿਆ ਇਹਦਾ ਇੱਕ ਇਉਂ ਕਰੋ, ਇਹ ਵੀ ਰਿਕਾਰਡ ਸਿੱਧ ਕਰ ਲਓ, ਮਾਵਾਂ ਪੁੱਤ ਜਨਮ ਦੀਆਂ, ਕੋਈ ਰਾਮੂਵਾਲੀਏ ਵਰਗਾ ਵਿਰਲਾ। ਮੈਂ ਹੀ ਹੈ ਜਿਹੜਾ ਕਿਸੇ ਪਾਰਟੀ 'ਚ ਨਹੀਂ ਜਾਂਦਾ ਤੇ ਲਾੜੇ ਦੇ ਨਾਲ ਸਰਵਾਲਾ ਬਣ ਕੇ ਬੈਠਾ ਹੁੰਦਾ।
ਨਹੀਂ, ਹੁਣ
ਉਹ ਨਹੀਂ, ਨਾ ਲਵੋ ਕਿਹੜੀ ਪਾਰਟੀ ਦੀ ਹੈ।
ਰਾਮੂਵਾਲੀਆ ਸਾਹਿਬ, ਖਾਸੀਅਤ ਹੈ।
ਅੜ ਕੇ ਜੋ ਐ ਨਾ ਕਾਹਲੀ ਕਰੋ, ਕਾਹਲੀ ਨਾ ਕਰੋ, ਤੁਸੀਂ ਮਾਲਕ ਹੈ, ਮੈਨੂੰ ਵੀ ਬੋਲਣ ਦਿਓ, ਐ ਨਾ ਕਰੋ। ਮੈਨੂੰ ਇੱਕ ਦੱਸੋ, ਮੈਂ ਕਦੇ ਕਾਂਗਰਸੀ ਬਣਿਆ? ਕੱਢੋ ਕਾਗਜ਼, ਕਿਰਪਾਨ ਵੀ ਲਿਆਓ ਸਿਰ ਲਾਉਣ ਨੂੰ।
ਚਲ ਯੂਪੀ ਜਾ ਕੇ ਤੁਸੀਂ ਮਤਲਬ ਕਿ
ਅੜ ਕੇ ਜੋ ਅੜ ਕੇ ਜੋ ਭਾਈ ਜੀ, ਨਾ ਕਾਹਲੀ ਕਰੋ। ਮੈਂ ਕਦੇ ਮੈਂ ਮੈਂ ਕਦੇ ਕੌਮ
ਇਹ ਕਹਿ ਸਕਦੇ ਹਾਂ ਕਿ ਬਲਵੰਤ ਸਿੰਘ ਰਾਮੂਵਾਲੀਆ ਕਿੰਗ ਮੇਕਰ ਨੇ ਔਰ ਹਮੇਸ਼ਾ ਜਿਸ ਦੇ ਨਾਲ ਖੜਦੇ ਨੇ ਉਹਨੂੰ ਬਹੁਮਤ ਮਿਲਦਾ।
ਮੈਂ ਕਹਿ ਸਕਦਾ, ਮੈਂ ਕਹਿ ਸਕਦਾ, ਪਰ ਆਹ ਗੱਲ ਮੇਰੇ ਨਾਲ ਲਾਇਓ ਵੀਰ ਜੀ ਤੁਸੀਂ, ਧੰਨਵਾਦ। ਮੈਂ ਪਹਿਲ ਮੇਰੀ ਸੁਣ ਲਓ, ਮੈਂ ਕਦੇ ਕਾਂਗਰਸੀ ਨਹੀਂ ਬਣਿਆ, ਮੈਂ ਸੀਪੀਆਈ ਨਹੀਂ ਬਣਿਆ, ਆ ਬੈਠੇ ਆ, ਮੈਂ ਸੀਪੀਐਮ ਨਹੀਂ ਬਣਿਆ, ਮੈਂ ਧਿਆਨ ਦਿਓ, ਬੀਜੇਪੀ ਨਹੀਂ ਬਣਿਆ, ਮੈਂ ਸਮਾਜਵਾਦੀ ਨਹੀਂ ਬਣਿਆ। ਮੈਂ ਤੁਹਾਨੂੰ ਕੀ ਪਤਾ ਹੈ?
ਤੁਸੀਂ ਅਕਾਲੀ ਤਾਂ ਰਹੇ ਹੋ।
ਅਕਾਲੀ ਤਾਂ ਛੱਡੇ ਨੂੰ ਬਾਰਾਂ ਛੱਡਤਾ, ਉਹ ਪਹਿਲਾਂ ਵੀ ਛੱਡਤਾ ਸੀ। ਤੇ ਜਿਹੜੇ ਇਉਂ ਕਰੋ, ਹੁਣ ਬੈਟਰੀ ਮਾਰਿਆ ਸਾਰੇ ਪੰਜਾਬ 'ਚ ਅਕਾਲੀ ਨਹੀਂ ਸੀ ਆਉਂਦਾ, ਮੇਰਾ ਇਕੱਲੇ ਦਾ ਕਸੂਰ ਹੈ? ਭਾਲਦੇ ਹੋ।
ਨਹੀਂ ਨਹੀਂ, ਮੈਂ ਮੈਂ
ਇੱਕ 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 ਸੀ ਸੁਣੀ, ਇਹ ਗੱਲ ਸੁਣਿਓ, ਉਹ ਪਹਿਲਾਂ ਮੇਰੀ ਬੇਨਤੀ ਸੁਣਿਓ।
ਮੇਰੇ ਅੱਗੇ ਹੋਰ ਵੀ ਟਰੈਵਲ ਕਰਨਾ
ਇੱਕ ਟੀਰਾ ਜਿਹਾ ਸੀਗਾ, ਉਹਨੂੰ ਕਹਿੰਦੇ ਉਹ ਤੂੰ ਸਰਪੰਚ ਕਿਵੇਂ ਜਿੱਤ ਗਿਆ? ਉਹ ਐਂ ਝਾਕਦਾ ਸੀਗਾ, ਕਹਿੰਦਾ ਪਿਓ ਦਾ ਪੁੱਤਾ। ਫਿਰ ਉਦੋਂ ਸਿੱਧਾ ਝਾਕ ਪਿਆ, ਕਹਿੰਦਾ ਪਿੰਡ ਵਾਲੇ ਨੂੰ ਪੁੱਛ ਲਓ ਜਿਨ੍ਹਾਂ ਨੇ ਮੈਨੂੰ ਬਣਾਇਆ, ਭਾਈ ਦੇਸ਼ ਨੂੰ ਪੁੱਛ ਲਓ ਜਿਹੜੇ ਮੈਨੂੰ ਚੱਕ ਚੱਕ ਕੇ ਪ੍ਰਧਾਨ ਮੰਤਰੀ ਤੋਂ ਦੂਜੇ ਨੰਬਰ ਤੇ ਸਹੁੰ ਚੁਕਾਉਂਦੇ ਆ। ਹੈ ਨਾ ਕੋਈ ਗੱਲ?
ਰਾਮੂਵਾਲੀਆ ਸਾਹਿਬ, ਜੇ ਐਨਡੀ ਦੀ ਸਰਕਾਰ ਬਣਦੀ ਤਾਂ ਮੰਨ ਲਈਏ ਤੁਹਾਨੂੰ ਕੋਈ ਵੱਡਾ ਪਦ ਮਿਲ?
ਮੈਂ ਮੇਰਾ ਕੋਈ ਅੱਜ ਰੌਲਾ ਨਹੀਂ, ਮੈਂ ਨਾ ਮੈਂ ਗੱਲ ਕਰਨੀ ਹੈ, ਨਾ ਮੈਂ ਆਪਦੇ ਪਦ ਦੇ, ਅੱਜ ਸਿਰਫ ਰਾਜੇ ਵੜਿੰਗ ਦੀ ਜਿੱਤ ਦੀ ਗੱਲ ਕਰਨੀ ਹੈ।
ਰਾਮੂਵਾਲੀਆ ਸਾਹਿਬ, ਤੁਸੀਂ ਗੱਲ ਕੀਤੀ ਰਾਜਾ ਵੜਿੰਗ ਦੀ। ਰਾਜਾ ਵੜਿੰਗ ਜੀ ਨੇ ਹੁਣ ਤੱਕ ਆਪਣੇ ਸਿਆਸਤ 'ਚ ਕਦੇ ਟਰੈਵਲ ਏਜੰਟਾਂ ਬਾਰੇ ਗੱਲ ਨਹੀਂ ਕੀਤੀ ਹੈਗੀ। ਤੁਸੀਂ ਅੱਜ ਉਹਦੀ ਮਦਦ
ਹਾਂ, ਪਰ ਉਹਨੇ ਮੇਰੇ ਨਾਲ ਕੀਤੀ ਹੈ, ਮੇਰੇ ਨਾਲ ਕੀਤੀ ਹੈ। ਮੈਂ ਪਿੰਡ ਗਿਆ ਸੀ, ਉਹਨੇ ਕਿਹਾ ਸੀ ਜਦੋਂ ਤੁਸੀਂ ਕਹੇਗਾ ਮੈਂ ਇਹਦੇ ਤੇ ਮੋਸ਼ਨ ਲਿਆਉਂਗਾ, ਪਰ ਅਸੀਂ ਪ੍ਰੈਸ ਕਰਦੇ ਪਹਿਲਾਂ ਮੁੱਖ ਮੰਤਰੀ ਹਾਊਸ ਵੱਲੋਂ ਯੂਨੈਨਿਮਸ ਮਤਾ ਕਰਨ ਲਈ ਲਿਆਵੇ, ਉਹ ਨਹੀਂ ਲਿਆਇਆ।
ਪਰ ਇਹ ਲੀਡਰ ਤਾਂ ਵਾਅਦੇ ਕਰਦੇ ਹੀ ਹੈ ਜੀ ਚੁਣਾਵਾਂ 'ਚ।
ਚਲੋ ਮੈਨੂੰ ਉਹ ਤੇ ਇਤਬਾਰ ਹੈ ਉਹਦੇ ਤੇ, ਔਰ ਦੇ ਲੁਧਿਆਣੇ ਨੂੰ ਵੀ ਕਰਨਾ ਚਾਹੀਦਾ। ਇਹ ਬੰਦਾ ਜਿਹਨੇ ਦੇਸ਼ ਦੇ ਨਬਜ਼ ਨੂੰ ਪਛਾਣਿਆ, ਉਹ ਕੁਦਰਤੀ ਸਭ ਤੋਂ ਚੰਗਾ ਕੈਂਡੀਡੇਟ ਲੁਧਿਆਣੇ ਨੂੰ ਮਿਲਿਆ। ਕਿਉਂ ਪੁਨੀਤ ਸਾਹਿਬ?
ਰਾਮੂਵਾਲੀਆ ਸਾਹਿਬ, ਰਾਮੂਵਾਲੀਆ ਸਾਹਿਬ, ਜਿਹੜੇ ਅ, ਰਵਨੀਤ ਬਿੱਟੂ ਤੇ ਬੱਪੀ ਪ੍ਰੈਸ਼ਰ ਦੇ ਬਿਆਨ ਆ ਰਹੇ ਨੇ ਜੀ ਚੰਗੇ ਮਾੜੇ ਵੜਿੰਗ ਸਾਹਿਬ ਨੂੰ ਲੈ ਕੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਗੱਲ ਇਹ ਹੈ, ਮੈਂ ਬੇਨਤੀ ਕਰੂੰਗਾ ਵੀ ਸਰਦਾਰ, ਚਲੋ ਮੈਂ ਨਾਂ ਨਹੀਂ ਲੈਂਦਾ, ਜਿਹੜੇ ਕੈਂਡੀਡੇਟ ਸਾਹਿਬ ਹੈ, ਤੁਸੀਂ ਹੁਣ ਬੀਜੇਪੀ 'ਚ ਖੜ ਗਏ, ਸਹੁਰੇ ਥੋੜਾ ਚਿਰ ਹੀ ਚੰਗੇ ਲੱਗਦੇ ਆ ਕੁੜੀਓ, ਪਰ ਪੇਕਿਆਂ ਨੂੰ ਇੰਨੀਆਂ ਗਾਲਾਂ ਨਹੀਂ ਕੱਢੀ ਦੀਆਂ ਵੀ ਜੇ ਨਿਕਲ ਜੇ ਤਾਂ ਮੁੜ ਕੇ ਨਾ ਕੋਈ ਝੱਲੇ। ਮੈਂ ਬਿੱਟੂ ਨੂੰ ਰਾਇ ਦਿੰਦਾ, ਪੇਕਿਆਂ ਨੂੰ ਗਾਲਾਂ ਨਾ ਕੱਢ। ਇਹ ਤੇਰੇ ਦਾਦੇ ਨੇ, ਤੇਰੇ ਪਿਓ ਨੇ ਤੇ ਤੂੰ ਇਹਨਾਂ ਪੇਕਿਆਂ ਦੀ ਖੱਟੀ ਖਾਧੀ ਹੈ, ਆਦਾ ਨਵਾਂ ਨਵਾਂ ਚਾਅ ਹੈ, ਇਹ ਲੈ ਜੂਗਾ। ਨਾਲੇ ਜਿਹੜਾ ਪਾਊਡਰ ਜਿਹਾ ਹੁੰਦਾ ਨਾ, ਉਹ ਪਹਿਲੇ ਮੀਂਹ ਦੇ ਛੜਾਕੇ 'ਚ ਹੀ ਲੈ ਜਾਂਦਾ, ਸਿਆਣ ਨਹੀਂ ਹੁੰਦੀ।
ਰਾਮੂਵਾਲੀਆ ਸਾਹਿਬ, ਸਰਕਾਰ ਕੇਂਦਰ ਦੇ ਵਿੱਚ ਕਿਸੇ ਪਾਰਟੀ ਦੀ ਬਣੇ, ਪਰ ਤੁਸੀਂ ਜਿਹੜੇ ਮੁੱਦੇ ਚੱਕ ਰਹੇ ਹੋ, ਜਿਵੇਂ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ 'ਚ ਫਸ ਰਹੇ ਨੇ, ਉਹਨਾਂ ਉੱਪਰ ਕੋਈ ਨਾ ਕੋਈ ਕਾਨੂੰਨ ਜ਼ਰੂਰ ਬਣਨੇ ਚਾਹੀਦੇ ਨੇ, ਸਖਤ ਜਿਹੜੇ ਕਾਨੂੰਨ ਬਣ ਕੇ ਲਾਗੂ ਹੋਣ।
ਮੈਂ ਜੇ ਐਤਕੀ ਇਹ ਜਿੱਤ ਤੁਸੀਂ ਜਿਤਾ ਦਿੰਦੇ ਆ, ਮੈਂ ਤਾਂ ਸ਼ਾਬਾਸ਼ ਤੁਹਾਨੂੰ ਕਹਿਣਾ ਵੀ ਤੁਸੀਂ ਮੈਨੂੰ ਸ਼ੱਕ ਸੀ ਵੀ ਮੇਰੇ ਪੇਕੇ ਲੁਧਿਆਣੇ ਥੋੜ੍ਹਾ ਜਿਹਾ ਠੱਠ ਕਰਨਗੇ, ਹਲੇ ਤਾਈਂ ਤਾਂ ਕੀਤਾ ਨਹੀਂ, ਉਹ ਤੁਸੀਂ ਕਰਦੇ ਹੁੰਦੇ ਆ। ਪਰ ਮੈਂ ਬਿਲਕੁਲ ਕਹਿਣਾ, ਜਿਹੜਾ ਬੰਦਾ ਧਿਆਨ ਦਿਓ, ਫਰਜ਼ ਕੀ ਹੈ ਰਾਜਨੀਤੀ ਦਾ? ਫਿਕਰ, ਫਰਜ਼ ਦੇ ਵਿੱਚ ਫਿਕਰ ਚਾਹੀਦਾ, ਫਿਕਰ 'ਚ ਫਾਇਦਾ ਚਾਹੀਦਾ ਕਿਹਦਾ? ਲੋਕਾਂ ਦਾ। ਅਸੀਂ ਉਹ ਕੀਤੀ ਹੈ, ਸਾਡੇ ਤੇ ਬੜੀ ਕਿਰਪਾ ਮਹਾਰਾਜ ਦੀ, ਹੁਣ ਵੀ ਕਰਾਂਗੇ। ਇਹਨੂੰ ਇਹ ਤੋਂ ਮੈਂ ਚੱਜ ਨਾਲ ਕਹਿਣਾ, ਇਹਨਾਂ ਕੋਲੋਂ ਬਹਿਸ ਕਰਾ ਦੂੰ ਮੈਂ ਇੱਕ ਘੰਟਾ, ਲੋਕਾਂ ਦੀ ਲੋਕਾਂ ਤੋਂ ਲੁੱਟ ਨਾ ਹੋਵੇ ਕਦੇ। ਇਹਦੇ ਤੇ ਹੱਥ ਮੈਂ ਤੁਹਾਨੂੰ ਜ਼ਰੂਰ ਕਹਿਣਾ ਹੱਥ ਬੰਨ੍ਹ ਕੇ, ਵੀਰ ਜੀ ਤੁਸੀਂ ਕਦੇ ਐਗਜ਼ਾਮਨ ਕਰਿਓ ਕਿ ਕਿਵੇਂ ਲੋਕ ਲੁੱਟੇ ਜਾ ਰਹੇ ਹੈ, ਕਿਵੇਂ ਮੈਂ ਸੱਤਾਂ ਦੀ ਫੋਟੋ ਦਿੱਤੀ ਹੈ ਨਾ, ਉਹ ਹਿੰਦੂ ਮਾਂ ਕਹਿੰਦੀ ਕਹਿੰਦੀ ਵੀਰਿਆ ਮੇਰਾ ਪੁੱਤ ਲਿਆ ਦੇ ਮੱਕੀ, ਕਹਿੰਦੇ ਇੱਕੋ ਭੈਣ ਹੈ, ਰੱਖੜੀਆਂ ਵੇਲੇ ਆਉਂਦੀ ਹੈ, ਉਹਦੀ ਫੋਟੋ ਤੇ ਰੱਖੜੀ ਰੱਖ ਕੇ ਆਪ ਹੀ ਸੌ ਦਾ ਨੋਟ ਜੇਬ 'ਚ ਪਾ ਕੇ ਮੁੜ ਜਾਂਦੀ ਆ, ਵੀਰ ਨੇ ਦੇਤਾ। ਆਹ ਮੇਰੀ ਧੀ ਦਾ ਹਾਲ ਹੈ। ਕੌਣ ਹਿਲਦਾ ਹੈ?
ਪਰ ਰਾਮੂਵਾਲੀਆ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਇਹ ਇੰਨਾ ਨੈਕਸਸ ਫੈਲ ਚੁੱਕਿਆ ਤੇ ਪਿੱਛੇ ਕਾਰਨ ਕਿਸ ਨੂੰ ਮੰਨਦੇ ਹੋ ਤੁਸੀਂ?
ਕਾਰਨ ਵੀ ਕਈ ਵੇਰੀ ਨਾ ਬੰਦਾ ਬਾਹਲਾ ਚਾਂਵਲਿਆ ਵਿਆ, ਉਹ ਮਿੱਠੇ ਦੀ ਥਾਂ ਤੇ ਜ਼ਹਿਰ ਪੀ ਜਾਂਦਾ ਹੈ। ਪੰਜਾਬ ਦੇ ਮੁੰਡਿਆਂ 'ਚ ਇੱਕ ਹੋੜ ਲੱਗ ਗਈ। ਇਹ ਵੀ ਲੰਮੀਆਂ ਕਹਾਣੀਆਂ ਕਿਤੇ ਊਂ ਬਹਿ ਕੇ ਕਰਾਂਗੇ। ਮੈਨੂੰ ਉਹ ਦੱਸ ਦਿਓ, ਇੱਥੇ ਅਕਾਲੀ ਦਲ ਆਇਆ, ਬਾਦਲ ਆਇਆ, ਪਿੰਡਾਂ 'ਚੋਂ ਆਇਆ, ਕੋਈ ਇੱਕ ਸੈਮੀਨਾਰ ਕਰਾਇਆ ਵੀ ਤੁਸੀਂ ਬਚਣਾ ਕਿਵੇਂ ਹੈ? ਅਸੀਂ ਤਾਂ ਮੈਂ ਕਿਤੇ ਵੀ ਹੈ, ਮੈਂ ਮੈਨੂੰ ਤਾਂ ਉਲਾਂਭੇ ਵੀ ਆਏ, ਇਹਨੂੰ ਆਉਂਦੀ ਗੱਲ ਟਰੈਵਲ ਏਜੰਟਾਂ ਦੀ ਹੈ, ਫਿਰ ਕੀ ਹੋ ਗਿਆ? ਇਹ ਛੋਟੀ ਗੱਲ ਹੈ, ਇਹ ਚੱਜ ਦੀ ਆਉਂਦੀ ਹੈ। ਜੇ ਕੋਈ ਆਪਦਾ ਕੜਾਹ ਵੰਡ ਕੇ ਵੰਡ ਕੜਾਹ ਬਣਾ ਕੇ ਵੰਡ ਦੇਵੇ ਤੇ ਆਪ ਇੰਨਾ ਵੀ ਨਾ ਖਾਵੇ, ਤੇ ਜਿਹੜੀ ਦੂਜੀ ਨੂੰ ਗਲੱਪੇ ਖਾ ਗਈ ਉਹਦੇ ਨੂੰ ਤਾਂ ਚੰਗੇ ਹੈ।
ਰਾਮੂਵਾਲੀਆ ਸਾਹਿਬ, ਹੁਣ ਦੋ ਢਾਈ ਸਾਲ ਤੱਕ ਫਿਰ ਅਸੈਂਬਲੀ ਇਲੈਕਸ਼ਨ ਵੀ ਆਣੇ ਆ, ਉਹ 'ਚ ਕੀ ਲੋਕ ਅਹ, ਆਪਣੀ ਤੁਹਾਡੀ ਪਾਰਟੀ ਜਿਹੜੀ ਹੈ ਕੰਟੈਸਟ ਕਰੇਗੀ?
ਹਾਂ, ਮੈਂ ਉਹਦੇ 'ਚ ਮੈਂ ਹਿੱਸਾ ਲਵਾਂਗਾ।
ਮਤਲਬ ਪਾਰਟੀ ਹਿੱਸਾ
ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ, ਆਹ ਮੁੱਕ ਜਾਣ ਦਿਓ। ਮੈਂ ਪਲਾਨ ਬਣਾ ਲਿਆ, ਇਹ ਚੋਣਾਂ ਮੁੱਕ ਕੇ ਮੈਂ ਇੱਕ ਇਹੋ ਜਿਹੀ ਲਹਿਰ ਚਲਾਵਾਂਗਾ, ਘੱਟੋ ਘੱਟ ਗਿਆਰਾਂ ਜ਼ਿਲ੍ਹਿਆਂ 'ਚ ਐ ਹੋ ਜਾਊਗਾ ਵੀ ਆਹ ਕੁਛ ਹੈ।
ਠੀਕ ਹੈ, thank you.